ویکھیو۔
لگا ای بنن۔
انکل دی تیاری ویکھ لو۔ ਜ਼ਾਲਮ ਬੁੱਢਾ ਬਣਿਆ ਅੰਕਲ। ਆਹ ਕਾਲਾ ਚਾਦਰਾ, ਤਿੱਲੇਦਾਰ ਜੁੱਤੀ।
ਮੈਂ کی تیرے ڈانگ مار؟
نہیں، نہیں، ਜ਼ਾਲਮ، ਜ਼ਾਲਮ ਬੁੱਢਾ। ਇਹ ਕਾਲਾ ਚਾਦਰਾ, ਤਿੱਲੇਦਾਰ ਜੁੱਤੀ, ਚਿੱਟਾ ਕੁੜਤਾ, ਕਾਲੀ ਜੈਕਟ ਤੇ ਪੀਲਾ ਪਰਨੇ ਦਾ ਬੜਾ ਕੰਬੀਨੇਸ਼ਨ ਹੋਇਆ ਅੰਕਲ, ਤੇ ਮੁੱਛਾਂ ਕੁੰਡੀਆਂ ਹੋਣ ਤੇ ਡਾਂਗ ਹਲੇ ਫੜੀ ਨਹੀਂ ਆ।
ਐਦਾਂ ਬੁੱਢੇ, ਉਹ ਡਾਂਗ ਮੇਰੀ ਉਹ ਅੰਦਰ ਪਈ ਆ। ਉਹ ਤਾਂ ਡਏ ਸੀਨ ਹੋਣ ਉਧਰ।
ਹਾਂ।
ਤੇ ਮੈਂ ਕਿਹਾ ਚੱਲ ਮੈਂ ਵੇਖ ਕੇ ਆਉਣਾ, ਪਰ ਆਈਆਂ ਨਹੀਂ ਗਾ, ਛਿੱਟਾਂ ਪੈਣ ਡਈਆਂ।
ਤੇ ਮੀਂਹ ਬੜਾ ਤੇਜ਼ ਆ ਨਾ।
ਹੈਂ?
ਮੀਂਹ ਬੜਾ ਤੇਜ਼ ਆ।
ਕੋਈ ਨਹੀਂ, ਅੰਦਰ ਸੀਨ ਹੋ ਜਾਣਗੇ।
ਹਾਂ, ਚੱਲੀ ਜਾਂਦਾ।
ਕਮੈਂਟ ਕਰਨ ودھ توں ودھ وی کداں دی لگدا۔
ਆਹੋ, ਨਹੀਂ, ਕਮੈਂਟ ਤੇ ਅੰਕਲ ਕੌੜਾ ਸੱਚ ਬਣਨੀ ਬੜੀ ਵਧੀਆ ਡਈ ਆ।
اوہ طرح کئی جاندے آ وی چھیتی کس طرح منپریت نوں نا، اوہنوں منجوت نوں ملا دو، ہاں۔ تینوں تے اوہ سکھ نوں پھڑا دو۔ ہاں۔ اوہ تے فیر سٹوری ختم ہو جانی آ۔
آہ، فیر سٹوری ہلے کنی ودھیا بن ڈئی آ نا۔
کوئی ہونا تے اوہ تے پتا ای وی لاسٹ تے پھڑائے ہونے نہیں آ۔
ایہہ ویڈیو ویکھ کے وی ایداں لگن ڈیا نا جداں گھراں، مطلب کوئی فلمی ٹائپ کم ہون ڈیا۔
آہو فیر۔
ہے نا؟
ایداں ای لگدا۔ ہاں۔ میں نا کتے فلماں والے ای نہ لے جان سانوں۔
<laughs> ہاں، کی پتا۔
اینی قسمت کتھوں ساڈی کڑی ہوئی پئی۔
کوئی پتا وی نہیں آ، تہاڈی ہو سکدی آ، تہاڈے ورگی ایکٹنگ، گل بات۔
نہیں، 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 اینی کتھے آؤندی، گل بات آؤندی نی کڑی آ، کیمرے دے سامنے اوداں ہی گلاں بڑیاں کر لیندے آ، کیمرے اگاڑی آن کے گھبرا جاندا بندہ۔
ہاں، نہیں، ودھیا ہوندا انکل، پسند کردے لوک۔ میں بیٹھا مینہ کر کے، بہہ جاؤ فیر۔ ویکھ لو نواں یوٹیوبر اودے ولاگز۔ ہیں؟
سر نہاتا، سر۔
سر نہاتا، مینہ نال نہاتا؟
شیمپو کیہڑا لایا؟ اک منٹ پرے ہوئیں۔ فریگرنس آؤن ڈئی پر لاگوں نہیں۔
تیرے لاگوں نہیں آؤندی آ وے۔
آہو، تیرے لاگوں آؤن ڈئی آ سچ۔ میں کہواں
آؤن میرے چوں ڈئی آ تے نمبر اوہدے بنائی جان ڈئی۔
میں اوہ تاں کہیا نہیں، میں اوہدے لاگے جا کے لیاؤ۔
اوہنے بھاویں اٹھ کے برش نہ کیتا ہووے ہلے۔
ہاں، میں تیرے سامنے کیتا ای۔
میں رات دا نہاتا وا۔
اوہ رات دا نہاتا تے سویرے برش نہیں نا کیتا۔
رات دا نہاتا۔
سچ دسیں۔ ہیں؟ سچ دسیں، کیتا؟
نہیں، کہندا نہیں کیتا اوئے۔
تاں ای فیر اوہ فریگرنس نہیں آئی، ہواڑ آئی آ۔
ہواڑ آئی آ۔
ہاں۔
نہیں، فریگرنس میرے چوں آئی آ، ایویں نہ مار۔ فریگرنس کیہنوں کہندے آ؟
پرفیوم لایا ہونا یا چاچو نے کہنا نہاتا سویر دا۔ نہیں، نہیں، چاچو نے کہنا نہاتا سویر دا، پرفیوم لایا ای۔
چاچا تے نہا کے آیا نہیں۔
نہیں، نہیں، نہیں تے سٹیفی دی مشک آؤندی۔
سویر دا؟ میں پرسوں دا نہاتا۔
بس۔
جھوٹھ کاہلی بولنا؟
ہنے نہاؤن تے ڈیا سی۔
پر ایہہ آ وی سویرے میں برش برش کر لیا، منہ ماہ دھو لیا۔ اینی ٹھنڈ چ کاہدی بہادری اے نہاؤن چ یار۔ ایویں ای نہاؤندے رہو نا۔ جدوں اندروں ای صاف نہیں تے باہروں دھو دھو کے سریر نوں کی کراں گے؟
صحیح گل۔
بندہ اندر صاف رکھے۔
نہ ای نہاوے۔
جے ਰੱਬ ਮਿਲਦਾ ਨਹਾਤਿਆਂ ਧੋਤਿਆਂ، ਮਿਲਦਾ ਮੱਛੀਆਂ ਡੱਡੂਆਂ۔
ਡੱਡੀਆਂ ਮੱਛੀਆਂ।
ਡੱਡੀਆਂ ਮੱਛੀਆਂ।
ਆਹੋ।
ਡੱਡੂਆਂ ਮੱਛੀਆਂ।
ਹਾਂ।
تے
ਡੱਡੀਆਂ ਮੱਛੀਆਂ ٹھیک اے۔
ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ।
ਸੱਚੀਆਂ।
ਜੇ ਰੱਬ ਮਿਲਦਾ ਭੁੱਖੇ ਰਿਹਾਂ ਤੇ ਮਿਲਦਾ
ਮਿਲਦਾ ਜਲ ਕੁੱਕੜੀਆਂ ਹੋਵੇ ਨਹਾਉਣ।
ਜਲ ਕੁੱਕੜੀਆਂ।
ਜਲ ਕੁਕੜੀਆਂ ਨੂੰ, ਜੀਵ ਜੰਤੂਆਂ ਨੂੰ।
ਹਾਂ। ਜਿੱਦਣ ਨਹਾਤੇ ਧੋਤੇ ਰੱਬ ਮਿਲਦਾ ਹੁੰਦਾ ਤੇ ਸੁੱਖ ਨੂੰ ਨਾ ਮਿਲ ਜਾਂਦਾ, ਰੋਜ਼ ਨਹਾਉਂਦੀ ਏ।
ਸਹੀ ਗੱਲ।
ਹੈਂ? ਇਹਨੂੰ ਐਨਕਾਂ ਲੱਗ ਗਈਆਂ।
ਇਹਨੂੰ ਐਨਕਾਂ ਲੱਗ ਮੇਰਾ ਉਹ ਕੱਪੜਾ ਜਿਹਾ ਘਰ ਰਹਿ ਗਿਆ ਤੇ ਛਿੱਟਾਂ ਪੈ ਕੇ ਤੇ ਹੋ ਗਈਆਂ ਈ ਕੰਮ ਖਰਾਬ।
ਇਹਨੂੰ ਐਨਕਾਂ ਲੱਗ ਗਈਆਂ।
ਇਹ ਬਣ ਗਈ ਬੀਬੀ ਬਾਨੋ।
ਹਨਾ? ਬੀਬੀ ਜੀ ਲੱਗਣ ਡਈ ਐਨਕਾਂ ਲਾ ਕੇ, ਆਂਹਦੀ ਮੈਂ ਲਾਉਣੀਆਂ ਵੀ ਨਹੀਂ ਚਾਹੀਦਾ ਕਿਹਾ ਜੀ।
ਲੱਗਦੀ ਨਹੀਂ ਮੇਰੀ ਤਾਈ ਵਰਗੀ ਲੱਗਣ ਡਈ।
ਮੈਂ ਦੱਸਦਾ, ਮੈਂ ਨਹੀਂ ਲਾਉਣੀਆਂ। ਅੰਨ੍ਹੀ ਭਾਵੇਂ ਮੈਂ ਹੋਰ ਹੋ ਜਾਂ।
ਨਹੀਂ, ਉਹ ਤਾਂ ਜੱਚਦੀਆਂ ਵਾ। ਭਾਵੇਂ ਮਾਤਾ ਜੀ ਲੱਗਦੀ ਆ, ਉਹ ਤਾਂ ਜੱਚਦੀਆਂ ਵਾ।
ਹਾਂ।
ਦੂਜੇ ਪਾਸੇ ਹੋ ਗਿਆ।
ਸਹੀ ਗੱਲ ਵਾ, ਜੱਚਦੀ ਐ ਐਨਕ।
ਸਹੀ ਲੱਗਣ ਡਈ ਆ। ਨਹੀਂ, ਬਸ ਜਦੋਂ ਤੱਕ ਆਹ ਟਿਕ ਗਈ ਨਾ ਨਿਗਾਹ, ਉਸ ਤੋਂ ਬਾਅਦ ਛੱਡ ਦੇਣੀ। 2-3 ਮਹੀਨੇ ਲਗਾਤਾਰ ਲਾਉਣੀ ਮੈਂ, ਉਸ ਤੋਂ ਬਾਅਦ ਬੰਦ ਕਰ ਦੇਣੀ।
ਨਹੀਂ, ਜੱਚਦੀ ਆ, ਐਵੇਂ ਮੰਨਦੇ ਆ ਅਸੀਂ।
ਨਹੀਂ ਨਹੀਂ, ਸਹੀ ਲੱਗਦੀ ਆ।
2-3 ਮਹੀਨੇ ਟਿਕ ਈ ਜਾਣੀ ਆ।
ਫਿਰ ਲੋਕੀ ਮਾਤਾ ਜੀ ਕਹਿ ਦੇਣਗੇ ਬੇਟੀ।
ਅੱਛਾ।
ਅਸੀਂ ਹੱਥ ਲਾ ਦਿਆ ਕਰਾਂਗੇ, ਗੋਡੀ ਹੱਥ ਲਾ ਦਿਆ ਕਰਾਂਗੇ।
ਬੀਬੀ ਕਹਿ ਦਿਆ ਕਰਨਗੇ। ਬੀਬੀ ਕਹਿ ਦਿਆ ਕਰਨਗੇ।
ਤੂੰ ਪਾਪਾ ਨਾਲ।
ਬੀਬੀ, ਸਤਿ ਸ਼੍ਰੀ ਅਕਾਲ।
ਆਹ, ਤੇ ਪਾਪਾ ਵੀ ਤੇ ਨਾਲ ਈ ਆ।
ਤੈਨੂੰ ਮੈਂ ਸਵੇਰੇ ਕਹਿ ਨਹੀਂ ਡਿਆ, ਤਾਇਆ ਕਿੱਥੇ ਆ?
ਤਾਇਆ ਓਏ ਫੋਨ ਫੜ ਕੇ ਬੈਠਾ।
ਹਾਂ।
ਤਾਇਆ ਦੇ ਖੰਭੇ ਵਾਂਗੂ ਖਲੋ ਜਾਂਦਾ ਬਸ ਏਦਾਂ ਕਰਕੇ। ਮੈਂ ਹਿੱਲਣਾ ਜੁਲਣਾ ਥੋੜ੍ਹੀ ਆ।
ਉਹਦੇ ਵਾਂਗੂ।
ਸੇਮ ਤੇਰਾ ਤੇ ਉਹਦੇ ਦਾ ਕੰਮ ਹਾਲ ਸੇਮ ਈ ਆ। ਪਰ ਉਹਦੇ ਦੀ ਗੱਲ ਇੱਕ ਵਾ ਵੀ ਜਿਹੜਾ ਗੱਲ ਕਰੇ ਉਹਦੇ ਵੱਲ ਫੋਨ ਲੈ ਜਾਂਦਾ, ਜਿਹੜਾ ਦੂਜਾ ਕਰੇ ਬਾਅਦ ਦੂਜੇ ਵੱਲ ਲੈ ਜਾਂਦਾ।
ਹਾਂ।
ਉਹਦੇ ਦੀ ਇਹ ਕੁਆਲਿਟੀ ਆ।
ਉਹਦੇ ਤੇ ਹਰ ਬੰਦੇ 'ਚ ਵੱਖੋ ਵੱਖਰੀ ਕੁਆਲਿਟੀ ਆ।
ਹੁਣ ਆਂਟੀ ਚ ਕਿਹੜੀ ਆ?
ਆਂਟੀ ਚ ਵੱਖਰੀ ਆ।
ਹੁਣ ਆਂਟੀ 'ਚ ਆ ਗਈ ਆ ਕੁਆਲਿਟੀ। ਆਂਟੀ 'ਚ ਕੁਆਲਿਟੀ ਕਿਹੜੀ ਆ?
ਆਂਟੀ ਚ ਕੁਆਲਿਟੀ ਆ।
ਲੱਡੂ ਅੱਧਾ ਖਾਈਂ।
ਆਂਟੀ 'ਚ ਕੋਈ ਕੁਆਲਿਟੀ ਨਹੀਂ, ਬੁੱਢੜੀ ਹੋ ਗਈ ਆਂਟੀ।
ਆਂਟੀ 'ਚ ਇੱਕ ਕੁਆਲਿਟੀ ਹੈਗੀ ਆ।
ਸਿਵਿਆਂ 'ਚ ਲੱਤਾਂ।
ਹੱਥਵਾਂ ਦਾ ਬਿਜ਼ਨਸ ਖਰਾਬ ਕਰਦੀ ਐ।
ਆਹੋ, ਉਹ ਕਹਿਣ ਡਿਆ ਸੀ ਨਾ ਮਨਪ੍ਰੀਤ ਦੀਦੀ, ਹਾਂ, ਕਹਿਣ ਡਿਆ ਸੀ ਨਾ, ਆਂਟੀ ਵੱਲੋਂ ਕਹਿਣ ਡਿਆ ਸੀ ਨਾ ਰੇਟ ਖਰਾਬ ਕੀਤਾ।
ਮੈਂ ਆਖਿਆ ਕਿ ਮੈਂ ਸੋਨੂ ਨੂੰ ਕਿਹਾ, ਆਂਹਦਾ ਸ਼ਿਕਾਇਤਾਂ ਲਾਉਣ ਡਿਆ। ਮੈਂ ਕਿਹਾ ਉਹ ਆਂਹਦਾ ਹੋਣਾ ਵੀ ਅੱਜ ਆਹ ਜਿਹੜੀ ਤੁਹਾਡੇ ਘਰ ਜਨਾਨੀ ਆਈ ਐ, ਪਹਿਲੀ ਵਾਰ ਆਈ, ਇਹਨੇ ਸਾਰਾ ਕੰਮ ਖਰਾਬ ਕੀਤਾ।
ਤੈਨੂੰ ਮੈਂ ਪਹਿਲਾਂ ਕਹਿ ਤਾ ਨਾ ਸ਼ਿਕਾਇਤਾਂ ਲਾਉਣ ਡਿਆ।
ਲਾਉਣ ਡਿਆ ਵਾ।
ਲਾ ਕੇ ਗਿਆ ਨਾ।
ਤੁਹਾਨੂੰ ਠੱਗਿਆ ਈ ਆ ਉਹਨਾਂ ਨੇ, ਜਿੰਨੇ ਵੀ ਆਏ ਆ।
ਐਵੇਂ ਇਹ ਤੇ ਸੂਟਾਂ ਦਾ ਲਾਲਚ ਦੇਣ ਡਿਆ ਸੀ ਸਾਨੂੰ, ਮੈਂ ਚਾਰ ਸੂਟ ਲੈ ਆਇਆ, ਉਹ ਲੈ ਆਇਆ।
ਆਂਟੀ ਆਂਹਦੀ ਪੈਸੇ ਵੱਧ ਲੈ ਕੇ ਜਾਂਦਾ, ਤਾਂ ਹੀ ਭੱਜ ਭੱਜ ਆਉਂਦਾ।
ਭੱਜ ਭੱਜ ਆਉਂਦਾ, ਉਹ ਠੱਗ ਕੇ ਜਾਂਦਾ ਇੱਥੋਂ, ਤੁਹਾਨੂੰ ਪੈਸੇ ਵੱਧ ਲੈ ਕੇ ਜਾਂਦਾ।
ਉਧਰ ਨੂੰ ਕਰ ਲਓ ਮਾਸਾ ਫੋਨ, ਸਾਬੀ।
ਆਪਾਂ ਹਰਚੋਵਾਲ ਜਾਵਾਂਗੇ।
ਹਾਂ।
ਉੱਥੋਂ ਖਾਵਾਂਗੇ, ਪਹਿਲਾਂ ਬਰਗਰ ਖਾਣਾ। ਨਿਆਣੇ ਮੇਰੇ ਦੋ, ਮੇਰੇ ਨਾਲ ਨਿਆਣੇ ਜਾਣੇ। ਫਿਰ ਜਿਹੜੀ ਮੈਂ ਦੁਕਾਨ ਤੇ ਜਾਣਾ ਹੈ ਨਾ, ਓਨੇ ਦੀ ਮੇਰੀ ਚੀਜ਼ ਨਹੀਂ ਆਉਂਦੀ ਜਿੰਨੇ ਦੇ ਉਹ ਖਿਡੌਣੇ ਚੁੱਕ ਲੈਂਦੇ।
ਜਿੱਦਣ ਆਪਾਂ
ਉਦਣ ਉਹਨੇ ਐਡਾ ਕੁ ਟਰੈਕਟਰ ਚੁੱਕਿਆ ਤੇ 400 ਦਾ ਉਹ ਟਰੈਕਟਰ ਆ ਗਿਆ। ਤੇ ਕਿੱਥੇ ਪਈ ਚੀਜ਼ ਮੈਨੂੰ ਜਾ ਕੇ।
ਹੱਥਾਂ ਨੂੰ ਰੁਪਈਆ 200 ਵੱਧ ਦੇ ਦਿੰਦੇ ਫਿਰ। ਹੱਥਾਂ ਨੂੰ 200 ਰੁਪਈਆ ਵੱਧ ਦਿੰਦੇ ਨੇ। ਤੁਸੀਂ ਨਿਆਣਿਆਂ ਦਾ ਵੀ ਖਾਣ ਪਾਣ ਖਰਾਬ ਕਰਦੇ ਜੇ।
ਕੋਈ ਨਹੀਂ, ਮਹਿੰਗਾ ਦੇ ਕੇ ਜਾਂਦਾ ਯਾਰ, ਮਹਿੰਗਾ ਦੇ ਕੇ
ਜਾਂਦਾ। ਚੀਜ਼ ਮਿਲ ਜਾਂਦੀ।
ਨਹੀਂ, ਮਹਿੰਗਾ ਆਂਟੀ।
ਇਹ ਦਵਿੰਦਰ, ਆ ਲੈ।
ਪਰ ਫਿਰ ਹੁਣ ਕਿਉਂ ਨਹੀਂ ਦਿੱਤੀ ਉਹਨੇ?
ਉਹ ਤੇਰੇ ਨਾਲ ਗੱਲ ਨਹੀਂ ਬਣੀ।
ਮਨਜੋਤ ਨੇ 500 ਦੀ ਕੋਟੀ ਲਈ ਤੇ ਅਸੀਂ 500 ਦੀ ਦੇਣ ਡਏ।
ਕੀ ਕਹਿਣ ਡਈ ਐ?
ਬਾਪੂ ਦਾ ਖੁੰਡਾ ਵਿਖਾ ਮਨਜੀਤ, ਉਧਰ ਬਾਪੂ ਦੇ ਖੁੰਡੇ ਵੱਲ ਵੇਖੀਂ ਉਧਰ।
ਅੰਕਲ।
ਦਾ ਖੁੰਡਾ ਕਿੱਦਾਂ ਟੌਰ ਕੱਢ ਕੇ।
ਕੱਢ ਦਿੱਤੇ।
ਮੈਂ ਦਿਖਾ ਲਿਆ ਅੱਗੇ ਵੀ।
ਮਨਪ੍ਰੀਤ ਦੀਦੀ, ਜਿਹੜਾ ਮੈਂ ਨੀਲਾ ਸ਼ਾਲ ਲਿਆ ਤੇ ਆਪਣੇ ਕੱਲ ਤੋਂ ਬਾਪੂ 400 ਦਾ ਸ਼ਾਲ ਲਿਆ, ਬਾਪੂ ਤੂੰ ਕਿੰਨੇ ਦਾ ਸ਼ਾਲ ਦਊਂਗਾ?
ਫੇਰ ਮਗਰ ਤੁਰ ਪਈ ਉਹਨੂੰ ਅੰਦਰ ਨੂੰ।
ਅੰਕਲ, ਤੁਸੀਂ ਕਹੋ ਹਾਂ, ਕੱਢ ਦੂੰ ਤੇਰੀਆਂ ਰੜਕਾਂ ਬਾਪੂ ਦਾ ਖੁੰਡਾ।
ਖਰਾਬ ਕਰਦੇ ਆ, ਮੇਰਾ ਵੀ ਉਦੋਂ।
ਸਹੀ ਗੱਲ।
ਵਿਹਾਰ ਖਰਾਬ ਕਰਨ ਵਾਲੀ ਗੱਲ ਆਂਟੀ ਤੇਰਾ।
ਤੂੰ ਜਿਹੜੀ ਚੀਜ਼ ਮੰਗੇਂਗੀ ਤੈਨੂੰ ਲਿਆ ਕੇ ਦਵਾਂਗੇ। ਤੈਨੂੰ ਜਿਹੜੀ ਚੀਜ਼ ਮੰਗੇਂਗੀ, ਤੈਨੂੰ ਅਸੀਂ ਵੀਡੀਓ ਕਾਲ ਕਰਾਂਗੇ, ਤੈਨੂੰ ਲਿਖ ਕੇ ਦਵਾਂਗੇ, ਫੇਰ ਤੈਨੂੰ ਪਤਾ ਲੱਗ ਜਾਣਾ ਵੀ ਕਿੰਨੇ ਦੀ ਲਈ ਆ। ਹੁਣ ਸੀਜ਼ਨ ਭੈਣ ਜੀ ਆਊਟ ਹੋ ਗਿਆ ਵਾ।
ਤੇ ਆਊਟ ਸੀਜ਼ਨ ਚ ਫ੍ਰੀ ਦੇਣ ਲੱਗ ਪੈਣਾ ਵਾ।
ਘੱਟ ਲੈਸ ਰੇਟ ਹੋ ਜਾਂਦਾ ਸੀਜ਼ਨ ਆਊਟ ਵਿੱਚ।
ਸੀਜ਼ਨ ਤਾਂ ਮਾਈਆਂ ਬੁੱਢਿਆਂ ਦਾ ਵੀ ਆਊਟ ਹੋ ਗਿਆ ਤੇ ਹੁਣ ਵੀ।
ਤੁਸੀਂ ਹਲੇ ਵੀ ਬੈਠੇ ਜੇ।
ਜਦੋਂ ਮਾਈਆਂ ਬੁੱਢਿਆਂ ਦਾ ਸੀਜ਼ਨ ਆਊਟ ਹੋ ਜਾਂਦਾ, ਮਾਈਆਂ ਪੁੱਛਣੋਂ ਹਟ ਜਾਂਦੇ।
ਆਹੋ।
ਪੁੱਛਣੋਂ ਹਟ ਜਾਂਦੇ, ਸੀਜ਼ਨ ਆਊਟ ਹੋ ਗਿਆ ਮਾਈਆਂ ਬੁੱਢਿਆਂ ਦਾ।
ਅਸੀਂ ਹੁਣ ਜ਼ੀਰੋ ਹੋਏ ਆ।
ਹਲੇ ਆਊਟ ਨਹੀਂ ਹੋਇਆ, ਅੰਕਲ ਨਹੀਂ ਆਊਟ ਹੋਣ ਦਿੰਦਾ।
ਜਦੋਂ ਸੀਜ਼ਨ ਆਊਟ ਹੁੰਦਾ ਉਦੋਂ ਲੈਸ ਸੁੱਖ ਕੱਪੜਾ ਮਿਲਦਾ ਵਾ, ਐਡੀ ਗੱਲ।
ਆਂਟੀ, ਲਿਆ ਦੀ ਹਾਂ ਮੈਨੂੰ ਦੋ ਕੁ ਸ਼ਾਲ।
ਚੱਲ ਆ ਜਾਂਗੇ।
ਲਿਖਣ ਦੀ ਗੱਲ ਹੀ ਹੈ, ਜਿੰਨਾ ਮਰਜ਼ੀ ਲਿਖ ਦੋ।
ਇਹਨੇ ਦੇ ਕੇ ਜਾਣਾ ਸੀ, ਇਹਨੇ ਦੇ ਜਾਣਾ ਸੀ, ਜੇ ਕਿਤੇ 50-100 ਹੋਰ ਵਧਾ ਦਿੰਦੇ, ਇਹਨੇ ਦੇ ਜਾਣਾ ਸੀ।
ਕੀ ਲਿਆਏ ਸੀ ਤੁਸੀਂ?
ਦੋਵੇਂ ਕੋਟੀਆਂ ਸੀਗੀਆਂ।
ਨਹੀਂ, ਅਸਲ 'ਚ ਨਾ
ਉਹ ਕਹਿੰਦਾ ਇੱਕ 1150 ਦੀ ਕੋਟੀ।
ਤੇ 800 ਦੀਆਂ ਕਈਆਂ ਤੇ ਹੈਗੀਆਂ ਨੇ।
ਅਸਲ 'ਚ ਸਾਡਾ ਮੂਡ ਹੀ ਨਹੀਂ ਸੀ।
ਆਂਦਾ ਕੀ ਸੀ?
ਲੈਣ ਦਾ ਹੀ ਮੂਡ ਨਹੀਂ ਸੀ।
ਆਂਦਾ ਕੀ ਸੀ ਉਹ?
ਹੈਂ?
ਆਂਦਾ ਕੀ?
ਉਹ ਰੇਟ ਤਾਂ ਵੱਧ ਘੱਟ ਹੋ ਗਿਆ।
ਹਾਂ। ਆਂਟੀ, ਤੂੰ
ਆਂਟੀ ਨੇ ਕੁਛ ਦੱਸਿਆ, ਮੈਂ ਕੁਛ ਦੱਸਤਾ।
ਆਂਟੀ ਨੇ 800 ਦੀਆਂ ਦੋ।
ਮੈਂ 800 ਦੀਆਂ ਦੋ ਕਹੀਆਂ ਤੇ ਇਹਨੇ 600 ਦੀਆਂ ਕਹਿ ਤੀਆਂ।
ਮੈਂ 600 ਕਹਿ ਤਾ।
ਮੈਂ ਤਾਂ ਨਹੀਂ ਖਰਾਬ ਕੀਤਾ।
ਡਿਆ ਸੀ ਉਹ ਤੇ।
ਮੈਂ ਥੋੜੀ ਖਰਾਬ ਕੀਤਾ ਰੇਟ, ਮੈਂ 800 ਕਿਹਾ ਸੀ, 800 ਚੱਲ ਜਾਇਜ਼ ਸੀ। ਤੇ ਸੋਨੂ ਦੇ ਨਾਂ ਲੈਣ ਦਾ ਇਰਾਦਾ ਸੀਗਾ, ਸੋਨੂ ਨੇ 600 ਕਹਿ ਤਾ।
ਖਰਾਬ ਹੀ ਕੀਤਾ, ਤੁਸੀਂ 200 ਵੱਧ ਦੱਸਿਆ।
ਨਹੀਂ, 800 ਨੇ ਚੱਲ ਜਾਇਜ਼ ਸੀ ਉਸ ਤਰ੍ਹਾਂ ਸਹੀ।
ਨਾ ਲੈਣ ਦਾ ਨਹੀਂ ਦਿੰਦਾ ਤੇ ਮੈਂ ਲੈ ਲੈਣੀਆਂ ਸੀ, ਪਰ ਉਹ ਗੱਲਾਂ ਅੱਗੋਂ ਹੋਰ ਸੁਣਾਉਣ ਡਿਆ ਪੈਂਦਾ। ਮੈਂ ਫਿਰ ਜਦੋਂ 800 ਦਾ ਨਹੀਂ ਮੰਨਿਆ, ਮੈਂ ਫਿਰ 600। ਹਾਂ। ਮੈਂ ਫਿਰ ਜਦੋਂ ਦੇਣੀਆਂ ਹੀ ਨਹੀਂ ਤੂੰ ਤੇ ਫਿਰ ਜਾਣਾ ਹੀ ਆ ਤੇ ਜਾ।
ਜਾ ਫਿਰ, ਆਹ ਤੋਂ ਤਾਂ ਸ਼ਿਕਾਇਤਾਂ ਲਾਤੀਆਂ ਨੇ ਜਾ ਕੇ। ਉਹ ਜਾਂਦੀ ਹੁਣ ਸਾਰੀ ਜੋੜੀ।
ਆਹੋ, ਜਾਂਦੀ ਹੰਸਾਂ ਦੀ ਜੋੜੀ।
ਚੱਲ ਜਾਓ।
ਉੱਥੇ ਸੁੱਚੇ ਮੋਤੀ ਚੁਗਣ ਗਏ, ਸੁੱਚੇ ਮੋਤੀ ਚੁਗਣ।
ਨਹਿਰ ਤੇ ਡਿੱਗਦੇ ਨੇ ਅੱਗੇ, ਸਾਡੇ ਇੱਧਰ ਕਰਾ ਕੇ ਲਿਆਈ ਮੇਰੇ ਤੇ ਸਮਰੀਤ।
ਹੰਸਾ ਹੀਰਾ ਮੋਤੀ ਚੁਗਣਾ, ਇਹਦਾ ਕੀ ਮਤਲਬ ਹੁੰਦਾ?
ਹੰਸ ਹੀਰੇ ਮੋਤੀ ਚੁਗਦੇ ਆ ਨਾ।
ਅੰਕਲ ਆਂਟੀ ਨੂੰ ਕੀ ਕਹਿਣ ਡਈ? ਆਂਦੇ ਦੋ ਗੱਲਾਂ ਕਰੀਏ।
ਬਹਿ ਜਾ।
ਸਾਡੀ ਸੁਣ ਆਪਣੀ
ਕਹਿ ਜਾ। ਬਲਕਾਰ ਸਿੱਧੂ ਦਾ ਸੀ ਨਾ ਗਾਣਾ।
ਮੈਂ ਹੁਣ ਏਦਾਂ ਤੁਰਿਆ ਕਰਨਾ, ਏਦਾਂ।
ਸਾਬੀ, ਰਾਤੀ ਮੈਨੂੰ ਕਿਹੜਾ ਗਾਣਾ ਚੇਤਾ ਆਇਆ ਜਦੋਂ ਮੈਂ ਤੁਹਾਨੂੰ ਕਹਿਣ ਡਈ ਸੀ?
ਮੈਂ ਕਿਹਾ ਜਦੋਂ ਗੋਡੇ ਗਾਡੇ ਦੁਖਣੇ, ਏਦਾਂ ਹੀ ਤੁਰਨਾ ਫਿਰ ਕੇ।
ਇੱਥੇ ਡਾਂਗ ਹੋਣੀ।
ਉਹ ਡਾਂਗ ਉੱਤੇ ਡੇਰਾ ਜੱਟ ਦਾ, ਨਹੀਂ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਨਹੀਂ ਨਹੀਂ, ਇਹ ਵੀ ਆ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀਂ। ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ।
ਅਜੇ ਤੇ ਏਦਾਂ ਨਾ ਅੰਕਲ ਦਾ, ਅਜੇ ਏਦਾਂ ਵਾ।
ਹਾਂ।
ਇਹ ਕੱਢ ਦੂੰ ਤੇਰੀਆਂ ਰੜਕਾਂ ਇੱਧਰ ਰੱਖੀਂ ਆਂਟੀ, ਇੱਧਰ ਰੱਖੀਂ।
ਬਾਪੂ ਦਾ ਕੁੰਡਾ।
ਉਹ ਡਿਆ ਬਣਾਉਣ ਹੁਣ।
ਤੂੰ ਵੀ ਬਣਾ ਲਾ।
ਲੈ।
ਥੋੜਾ ਪੈ ਜੂਗਾ।
ਚੰਗਾ।
ਆਂਟੀ, ਚਲੋ ਜੀ, ਸਤਿ ਸ੍ਰੀ ਅਕਾਲ, ਓਕੇ ਸਾਰਿਆਂ ਨੂੰ। ਤੇ ਕੀ ਕਹਿਣ ਲੱਗਾ?
ਇਹਦੀ ਵੀਡੀਓ
ਕੀ ਮੈਂ ਕਹਿਣ ਲੱਗਾ ਸੀ, ਖਲੋ ਜਾ।
ਮਨਜੀਤ ਬਣਾਉਂਦਾ, ਬਣਾ ਲੈਂਦੇ, ਕਰ ਲਓ ਗੱਲ।
ਮੈਂ ਕਿਹਾ ਅੰਕਲ ਦਾ ਜੇ ਤੇ ਇਦਾਂ ਨਾ ਕੱਢ ਦੂੰ ਤੇਰੀਆਂ ਰੜਕਾਂ ਬਾਪੂ ਦਾ ਖੁੰਡਾ। ਮੁੜ ਕੇ ਪਤਾ ਕਿੱਦਾਂ ਹੋ ਜਾਣਾ?
ਸੋਨੂੰ ਤੂੰ ਸੁਣਦਾ।
ਡਾਂਗ ਉੱਤੇ ਡੇਰਾ ਜੱਟ ਦਾ ਨੀ ਕੋਈ, ਆਣ ਕੇ ਮੈਂ
ਟੱਕਰੇ। ਚਲੋ ਓਕੇ ਜੀ, ਸਤਿ ਸ੍ਰੀ ਅਕਾਲ ਹੁਣ ਸਾਰਿਆਂ ਨੂੰ।